ਮੀਂਹ ਨੇ ਪਾਈ ਕਿਸਾਨਾਂ ਨੂੰ ਦੂਹਰੀ ਮਾਰ, ਲੱਗਿਆ ਲਗਾਇਆ ਝੋਨਾ ਡੁੱਬਿਆ ਤੇ ਮੂੰਗੀ ਅਤੇ ਮੱਕੀ ਦੀ ਫਸਲ ਵੀ ਹੋਈ ਬੁਰੀ ਤਰ੍ਹਾਂ ਪ੍ਰਭਾਵਿਤ। ਦੱਸ ਦਈਏ ਕਿ ਮਾਮਲਾ ਬਠਿੰਡਾ ਜ਼ਿਲ੍ਹੇ ਦੇ ਪਿੰਡ ਕੋਟਲੀ ਖੁਰਦ ਦਾ, ਜਿੱਥੇ ਮੀਂਹ ਨੇ ਕਿਸਾਨਾਂ ਨੂੰ ਦੋਹਰੀ ਮਾਰ ਪਾਈ ਹੈ, ਜਿੱਥੇ ਕਿਸਾਨਾਂ ਵੱਲੋਂ ਪਹਿਲਾਂ ਝੋਨਾ ਲਗਾਇਆ ਗਿਆ ਸੀ ਅਤੇ ਉਸ ਝੋਨੇ ਦੇ ਉੱਪ- ਉੱਪਰ ਦੀ ਜਿਹੜਾ ਪਾਣੀ ਆ ਉਹ ਫਿਰ ਚੁੱਕਾ ਹੈ। ਹੁਣ ਇਸ ਦੇ ਨਾਲ ਜਿਹੜਾ ਝੋਨਾ ਹੈ ਉਹ ਬਿਲਕੁਲ ਖਰਾਬ ਹੋ ਚੁੱਕਾ ਹੈ ਅਤੇ ਹੁਣ ਇਹਨਾਂ ਨੂੰ ਪਨੀਰੀ ਤੱਕ ਨਹੀਂ ਮਿਲ ਰਹੀ ਅਤੇ ਉੱਥੇ ਨਾਲ ਨਾਲ ਮੱਕੀ ਅਤੇ ਮੂੰਗੀ ਦੀ ਫਸਲ ਵੀ ਬੁਰੀ ਤਰ੍ਹਾਂ ਖਰਾਬ ਹੋ ਚੁੱਕੀ ਹੈ। ਕਿਸਾਨਾਂ ਵੱਲੋਂ ਇਸ ਮੌਕੇ ਸਰਕਾਰ ਤੋਂ ਤੁਰੰਤ ਗਿਰਦਾਵਰੀ ਦੀ ਮੰਗ ਕੀਤੀ ਹੈ ਅਤੇ ਮੁਆਵਜ਼ੇ ਦੀ ਮੰਗ ਕੀਤੀ ਹੈ, ਕਿਉਂਕਿ ਹੁਣ ਝੋਨੇ ਦੀ ਪਨੀਰੀ ਹੈ ਜਿਹੜੀ ਇਹ ਦੁਬਾਰਾ ਨਹੀਂ ਆਪਣਾ ਲਗਾਈ ਜਾ ਸਕਦੀ ਅਤੇ ਹੁਣ ਕਿਤੇ ਹੋਰ ਵੀ ਇਹਨਾਂ ਨੂੰ ਪਨੀਰੀ ਨਹੀਂ ਮਿਲ ਰਹੀ, ਜਿਸ ਨੂੰ ਲੈ ਕੇ ਹੁਣ ਇਹ ਝੋਨਾ ਵੀ ਨਹੀਂ ਲਗਾ ਸਕਦੇ ਅਤੇ ਕਿਸਾਨਾਂ ਨੂੰ ਇਹ ਹੁਣ ਦੋਹਰੀ ਮਾਰ ਪਈ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਜ਼ਿਲ੍ਹੇ ਦੇ ਪਿੰਡ ਕੋਟਲੀ ਖੁਰਦ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਮੱਕੀ ਵੀ ਬੁਰੀ ਤਰ੍ਹਾਂ ਇਸ ਦੇ ਨਾਲ ਆਪਣਾ ਖਰਾਬ ਹੋਵੇਗੀ ਅਤੇ ਉੱਥੇ ਨਾਲ ਨਾਲ ਮੂੰਗੀ ਦੀ ਫਸਲ ਹੈ ਜਿਹੜੀ ਉਹ ਬਿਲਕੁਲ ਖਰਾਬ ਹੋ ਚੁੱਕੀ ਹੈ। ਦੇਖ ਲਓ ਤਸਵੀਰਾਂ ਦੇ ਵਿੱਚ, ਕਿਉਂਕਿ ਬਰਸਾਤ ਬਹੁਤ ਜ਼ਿਆਦਾ ਹੋਈ ਹੈ ਅਤੇ ਬਰਸਾਤ ਦੇ ਨਾਲ ਕਿਸਾਨਾਂ ਨੂੰ ਦੂਹਰੀ ਮਾਰ ਪਈ ਹੈ। ਕਿਸਾਨਾਂ ਨੂੰ ਜਿੱਥੇ ਪਹਿਲਾਂ ਝੋਨਾ ਲਗਾਇਆ ਗਿਆ ਸੀ, ਉਸ ਦੇ ਉੱਪਰ ਦੀ ਪਾਣੀ ਫਿਰ ਚੁੱਕਾ ਅਤੇ ਹੁਣ ਇਹਨਾਂ ਨੂੰ ਪਨੀਰੀ ਵੀ ਨਹੀਂ ਮਿਲ ਰਹੀ ਅਤੇ ਇਸ ਦੇ ਨਾਲ ਹੁਣ ਝੋਨਾ ਬਿਲਕੁਲ ਵੀ ਨਹੀਂ ਹੋਣਾ। ਅਤੇ ਬਹੁਤ ਸਾਰੇ ਕਿਸਾਨਾਂ ਵੱਲੋਂ ਇਹ ਜਿਹੜੀ ਝੋਨੇ ਦੀ ਫਸਲ ਹੈ ਉਹ ਠੇਕੇ 'ਤੇ ਜ਼ਮੀਨਾਂ ਲੈ ਕੇ ਵੀ ਇਹਨਾਂ ਵੱਲੋਂ ਇਹ ਵੀ ਆਪਣਾ ਇਹ ਜਿਹੜੀ ਫਸਲ ਆ ਉਹ ਬੀਜੀ ਗਈ ਸੀ ਜਾਂ ਝੋਨਾ ਇਹਨਾਂ ਵੱਲੋਂ ਲਗਾਇਆ ਗਿਆ ਸੀ ਅਤੇ ਹੁਣ ਨਾ ਤਾਂ ਇਹਨਾਂ ਨੂੰ ਝੋਨੇ ਦੀ ਪਨੀਰੀ ਮਿਲਣੀ ਹੈ ਅਤੇ ਮੱਕੀ ਅਤੇ ਮੂੰਗੀ ਦੀ ਫਸਲ ਵੀ ਬੁਰੀ ਤਰ੍ਹਾਂ ਖਰਾਬ ਹੋ ਚੁੱਕੀ ਹੈ। ਇਹਨਾਂ ਵੱਲੋਂ ਤੁਰੰਤ ਗਿਰਦਾਵਰੀ ਦੀ ਮੰਗ ਕੀਤੀ ਗਈ ਹੈ ਅਤੇ ਮੁਆਵਜ਼ੇ ਦੀ ਮੰਗ ਕੀਤੀ ਗਈ ਹੈ।
ਹਾਂਜੀ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ?
ਨਾਮ ਕਿਸਾਨ ਗੁਰਪਿਆਰ ਸਿੰਘ, ਪਿੰਡ ਕੋਟਲੀ ਖੁਰਦ। ਜੋ ਪਿਛਲੇ ਦਸ ਤਰੀਕ ਨੂੰ ਮੀਂਹ ਆਇਆ, ਇਹਦੇ ਹਾਲਾਤ ਤੁਸੀਂ ਦੇਖ ਸਕਦੇ ਹੋ। ਸਰਕਾਰਾਂ ਵੱਡੇ ਵੱਡੇ ਵਾਅਦੇ ਕਰਦੀਆਂ ਕਿ ਜਦੋਂ ਅੱਗ ਦੇ ਕਣਕ ਦੀ ਨਾੜ ਨੂੰ ਅੱਗ ਲੱਗਦੀ ਹੈ ਤਾਂ ਸੈਟਲਾਈਟ ਕਹਿੰਦੇ ਆ ਸਾਡਾ ਕਵਰ ਕਰਦਾ। ਅੱਜ ਇਹਨਾਂ ਨੂੰ ਇਹ ਕਵਰ ਨਹੀਂ ਦਿਖ ਰਿਹਾ ਵੀ ਇਹਨਾਂ ਇੰਨਾ ਪਾਣੀ ਆ, ਕਿੱਧਰ ਗਏ ਇਹਨਾਂ ਦੇ ਸੈਟਲਾਈਟ, ਕਿੱਧਰ ਗਏ ਇਹਨਾਂ ਦੇ ਅਫਸਰ, ਡੀਸੀ, ਏਡੀਸੀ ਜਾਂ ਬੀਡੀਪੀਓ, ਜਈ ਸਾਹਿਬ। ਇਹ ਇਹਨਾਂ ਨੂੰ ਧਿਆਨ ਤੇ ਦੇਖਣਾ ਚਾਹੀਦਾ ਕਿ ਅਫਸਰਾਂ ਨੂੰ ਆ ਕੇ ਮੌਕਾ ਦੇਖਣਾ ਚਾਹੀਦਾ ਕਿ ਮੱਕੀਆਂ ਵੀ ਡੁੱਬੀਆਂ ਤੇ ਮੂੰਗੀ ਵੀ ਡੁੱਬੀ ਤੇ ਕਿਸਾਨ ਨੂੰ ਨਾ ਪਨੀਰੀ ਮਿਲ ਰਹੀ ਹੈ ਤੇ ਕਿਸਾਨ ਬਹੁਤ ਦੁਖੀ ਹੈ।
ਅੱਛਾ, ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਤੁਸੀਂ?
ਪ੍ਰਸ਼ਾਸਨ ਤੋਂ ਅਸੀਂ ਇਹ ਮੰਗ ਕਰਦੇ ਹਾਂ ਕਿ ਨਾਲ ਦੀ ਨਾਲ ਡੀਸੀ ਸਾਹਿਬ ਆਰਡਰ ਕਰਨ, ਪਟਵਾਰੀਆਂ ਨੂੰ ਗਰਦੌਰੀਆਂ ਕਰਕੇ ਮੁਆਵਜ਼ੇ ਦਿੱਤੇ ਜਾਣ ਤੇ ਨ- ਨਿਕਾਸੀ ਵਾਸਤੇ ਇਹਨਾਂ ਨੂੰ ਟਿਊਬਵੈੱਲ ਮੁਹੱਈਆ ਕਰਾਏ ਜਾਣ, ਜੋ ਕਿ ਕੈਪਟੀਆਂ ਦੇ ਤੌਰ ਤੇ ਨ- ਆਏ ਸਾਲ ਇਹਨਾਂ ਦੀ ਮਾਰ ਹੁੰਦੀ ਹੈ, ਜੋ ਕਿ ਅੱਗੇ ਤੋਂ ਇਹਨਾਂ ਦੀ ਰੁਕ ਸਕੇ।
ਹਾਂਜੀ।
ਹਾਂਜੀ ਹਾਂਜੀ ਮੈਂ ਭੋਲਾ ਸਿੰਘ ਪ੍ਰਧਾਨ ਸਿੱਧੂਪੁਰ ਇਕਾਈ ਪਿੰਡ ਕੋਟਲੀ ਖੁਰਦ, ਜੋ ਕਿ ਕਿਸਾਨਾਂ ਦਾ ਨੁਕਸਾਨ ਮੀਂਹ ਨੇ ਕਰਿਆ, ਇੱਕ ਹਜ਼ਾਰ ਦੋ ਸੌ ਕਿੱਲੇ ਵਾਂਗੂ ਇੱਥੇ ਨੁਕਸਾਨ ਹੋਇਆ ਸਾਡੇ।
ਜੀ।
ਝੋਨਾ ਅਸੀਂ ਲਾਈ ਬੈਠੇ ਸੀਗੇ, ਝੋਨਾ ਵੀ ਡੁੱਬਿਆ ਪਿਆ, ਚਾਰ ਚਾਰ ਪੰਜ ਪੰਜ ਫੁੱਟ ਪਾਣੀ ਹੈ। ਟਿਊਬਵੈੱਲ ਸਾਡੇ ਵਿੱਚ ਬੋਰ ਵੀ ਟੁੱਟ ਗਏ ਤੇ ਕਿਸਾਨ ਦੀ ਜਿਹੜੀ ਆਫਤ ਹੈ ਬਹੁਤ ਮਾੜੀ ਹੋ ਚੁੱਕੀ ਆ। ਸਰਕਾਰ ਕਹਿੰਦੀ ਹੈ ਵੀ ਅਸੀਂ ਮੁਆਵਜ਼ਾ ਦਿੰਨੇ ਆ, ਅਜੇ ਤੱਕ ਸਾਨੂੰ ਨਾ ਪਿਛਲਾ ਮੁਆਵਜ਼ਾ ਨਾ ਅੱਜ ਵਾਲਾ ਜਿਹੜਾ ਹੁਣ ਨੁਕਸਾਨ ਹੋਇਆ, ਲੱਖਾਂ ਰੁਪਈਆਂ ਦਾ ਨੁਕਸਾਨ ਹੋ ਗਿਆ। ਜੋ ਕਿਸਾਨਾਂ ਨੇ ਵਾਹਨ ਠੇਕੇ ਤੇ ਲਏ ਸੀ ਉਹਨਾਂ ਨੂੰ ਦੂਰੀ ਤੀਰੀ ਮਾਰ ਪੈ ਗਈ ਜੋ ਕਿ ਇਸੇ ਸਰਕਾਰ ਤੋਂ ਮੰਗ ਕਰਦੇ ਆ, ਸਾਨੂੰ ਜ਼ਮੀਨਾਂ ਦਾ ਜਿਹੜਾ ਫਸਲ ਦਾ ਹੋਇਆ ਨੁਕਸਾਨ ਦਾ ਮੁਆਵਜ਼ਾ ਭਰਪਾਈ ਕਰਾਵੇ, ਨਾਲੇ ਟੁੱਟੇ ਹੋਏ ਬੋਰਾਂ ਦਾ ਜਿਹੜਾ ਪਾਣੀ ਸਾਡੇ ਬੋਰ ਟੁੱਟ ਗਏ ਪਾਣੀ ਨਾਲ, ਉਹਨਾਂ ਦੀ ਮੰਗ ਕਰਦੇ ਆ।
ਜੀ।
ਜੋ ਨਾਲ ਅਸੀਂ ਇਹ ਮੰਗ ਕਰਦੇ ਆ ਵੀ ਜਿਹੜਾ ਪਾਣੀ ਧਰਤੀ ਦੇ ਵਿੱਚ ਮੋਟਰਾਂ ਲੱਗਣੀਆਂ ਚਾਹੀਦੀਆਂ ਨੇ, ਉਹ ਸਾਨੂੰ ਸਰਕਾਰ ਮੋਟਰਾਂ ਦੇਵੇ, ਪਾਣੀ ਧਰਤੀ ਦਾ ਵਾਧੂ ਪਾਣੀ ਧਰਤੀ ਦੇ ਵਿੱਚ ਖਪਤ ਹੋ ਜਾ ਕਰੇ ਜੇ ਮੀਂਹ ਕਾਰਨ ਆਵੇ।
ਤੇ ਹੁਣ ਇੱਥੇ ਦੁਬਾਰਾ ਝੋਨੇ ਦੀ ਲਵਾਈ ਲਾਉਣ ਵਾਸਤੇ, ਝੋਨਾ ਲਾਉਣ ਵਾਸਤੇ ਪਨੀਰੀ ਹੈਗੀ ਹੈ ਜਾਂ ਕੀ ਮੰਗ ਕਰਦੇ ਹੈਗੇ ਤੁਸੀਂ?
ਪਨੀਰੀਆਂ ਸਾਰੀਆਂ ਮਰ ਚੁੱਕੀਆਂ ਨੇ, ਪਨੀਰੀ ਦੀ ਬਹੁਤ ਬੁਰੀ ਤਾਂ ਹਾਲਤ ਹੋ ਰਹੀ ਹੈ। ਨਾ ਸਾਨੂੰ ਚਾਰ ਹਜ਼ਾਰ ਨੂੰ, ਜੇ ਚਾਰ ਹਜ਼ਾਰ ਨੂੰ ਵੀ ਕਿੱਲਾ ਲਈਏ, ਸਾਨੂੰ ਚਾਰ ਹਜ਼ਾਰ ਨੂੰ ਕਿੱਲੇ ਨੂੰ ਵੀ ਪ- ਪਨੀਰੀ ਮਿਲ ਰਹੀ।
ਹੋਰ ਕੀ ਕੀ ਨੁਕਸਾਨ ਹੈ ਝੋਨੇ ਤੋਂ ਇਲਾਵਾ?
ਝੋਨੇ ਤੋਂ ਨੁਕਸਾਨ ਇਲਾਵਾ ਮੱਕੀ ਖੜੀ ਹੈ ਜੀ।
ਜੀ।
ਮੱਕੀ ਦੇ ਚਾਰ ਚਾਰ ਫੁੱਟ ਪਾਣੀ ਖੜਾ ਹੈ। ਆਹ ਮੂੰਗੀ ਖੜੀ ਹੈ ਪਿੱਛੇ, ਮੂੰਗੀ ਦੇ ਵਿੱਚ ਪਾਣੀ ਡੁੱਬੀ ਖੜੀ ਹੈ ਸਾਰੀ, ਤੇ ਪਨੀਰੀਆਂ ਸੀਗੀਆਂ ਸਾਰੀਆਂ ਉਹ ਡੁੱਬ ਗਏ।
ਹੂੰ। ਠੀਕ ਹੈ, ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕਰਦੇ ਹੋ, ਇੱਥੇ ਤੇ ਗਰਦੌਰੀ ਕੀਤੀ ਜਾਵੇ?
ਹਾਂਜੀ, ਗ- ਗਰਦੌਰੀ ਚਾਹੀਦਾ, ਸਰਕਾਰ ਨੂੰ ਵੀ ਗਰਦੌਰੀ ਕਰਾਵੇ, ਕਿਸਾਨਾਂ ਦੇ ਜਿਹੜੇ ਮ- ਠੇਕੇ ਤੇ ਵਾਹਨ ਲੈਤੇ ਨੇ ਆਪਦੇ ਸੀਗੇ, ਨੁਕਸਾਨ ਦੀ ਭਰਪਾਈ ਕਰੇ।
ਜੀ।